ਕੋਈ ਵੀ ਕੁਦਰਤ ਦੇ ਖਿਲਾਫ ਜਾਊਗਾ, ਉਹ ਰੋਗ ਚਾਹੇ ਦਿਲ ਦਾ ਹੋਵੇ, ਚਾਹੇ ਪੇਟ ਦਾ ਹੋਵੇ, ਕੁਦਰਤ ਦੇ ਖਿਲਾਫ ਕੁਦਰਤ ਨੂੰ ਧੋਖਾ ਦੇ ਕੇ ਜਾਂ ਤੁਸੀਂ ਆਪਣੀ ਜ਼ਿਆਦਾ ਕਮਾਈ ਵਧਾ ਕੇ ਕਹੋ ਕਿ ਮੈਂ ਅਮੀਰ ਹੋ ਜਾਣਾ, ਨਾ, ਤੁਸੀਂ ਆਪਣੀ ਜਾਨ ਤੋਂ ਦੁੱਖ ਪਾਓਗੇ, ਆਪਦੀ ਕਮਾਈ ਤੋਂ ਘਾਟਾ ਪਾਓਗੇ, ਆਪਦੇ ਟੱਬਰ ਦੇ ਜੀਆਂ ਦਾ ਨੁਕਸਾਨ ਪਾਓਗੇ।
ਜੀ।
ਸਖਤ ਸ਼ਬਦਾਂ ਦੇ ਵਿੱਚ ਕਹੂੰਗਾ ਕਿ ਹੁਣ ਇੱਕ ਫੈਸ਼ਨ ਹੋ ਗਿਆ ਵਾ ਕਿ off season fruit, off season ਸਬਜ਼ੀਆਂ, ਰੈਡੀਮੇਡ ਫੂਡ ਬਾਜ਼ਾਰ ਦੇ ਚ ਇੰਝ ਟੁਰੇ ਫਿਰਦੇ ਨੇ ਜਿੱਦਾਂ ਕਿਤੇ ਮੌਸਮ ਬਦਲਦਾ ਹੀ ਨਹੀਂ ਹੁੰਦਾ। ਇਨਸਾਨ ਆਪਣੇ ਮਾਇਆਵੀ ਜਾਲ ਦੇ ਵਿੱਚ ਫਸ ਕੇ ਕੱਚਿਆਂ ਫਲਾਂ ਨੂੰ, ਕੱਚੀਆਂ ਸਬਜ਼ੀਆਂ ਨੂੰ ਤੋੜ ਕੇ ਬਾਜ਼ਾਰ 'ਚ ਜਾਂਦਾ ਹੈ। ਜਿਨ੍ਹਾਂ ਭੈਣਾਂ ਬੀਬੀਆਂ ਦਾ ਅਬੋਰਸ਼ਨ ਹੁੰਦਾ ਹੈ ਜਾਂ ਕਰਵਾਇਆ ਜਾਂਦਾ ਹੈ, ਉਹਨੂੰ ਵੀ ਕਹਿੰਦੇ ਕਿ ਫਲ ਪੱਕੇ ਤੇ ਡਿਲੀਵਰੀ ਆਪ ਹੋਣੀ।
ਠੀਕ ਹੈ।
ਜਦ ਫਲ ਪੱਕਦਾ ਤਾਂ ਆਪ ਡਿੱਗਦਾ, ਸਬਜ਼ੀ ਪੱਕਦੀ ਡਿੱਗਦੀ।
ਠੀਕ ਹੈ।
ਲੇਕਿਨ ਜਦ ਤੁਸੀਂ ਕੱਚੇ ਬੇਮੌਸਮੇ ਇਸ ਤਰੀਕੇ ਦੇ ਕਰਨਾ ਹੈ ਤਾਂ ਉਨੀ ਜਿੰਨੀ ਪੀੜਾ ਉਸ ਮਾਤਾ ਨੂੰ ਹੁੰਦੀ ਹੈ, ਉਨੀ ਹੀ ਪੀੜਾ ਪੌਦਿਆਂ ਨੂੰ ਵੀ ਹੁੰਦੀ ਹੈ। ਅਸੀਂ ਜੇ ਇਸ ਚੀਜ਼ ਦਾ ਸਟੈਂਡ ਲੈਂਦੇ ਹਾਂ ਤਾਂ ਅਸੀਂ ਸਮਾਜ ਨਾਲ ਜੁੜ ਕੇ ਚੱਲਦੇ ਹਾਂ, ਕਿਉਂਕਿ ਸਾਡੇ ਕੋਲ ਫਾਰਮਰ ਜ਼ਿਆਦਾ ਆਉਂਦੇ ਨੇ।
ਠੀਕ ਹੈ ਜੀ।
ਅੱਜ ਅਸੀਂ ਤੁਹਾਨੂੰ ਫਾਰਮਰ ਵੀ ਮਿਲਾਵਾਂਗੇ ਤੇ ਪੇਸ਼ੈਂਟ ਵੀ ਮਿਲਾਵਾਂਗੇ। ਇਹਨਾਂ ਨੇ ਆਪਣੇ ਆਪ ਤੋਂ ਕੁਝ ਸਾਡੇ ਨਾਲ ਸਲਾਹ ਕਰਕੇ ਆਪ ਦਾ ਸਬਜ਼ੀ ਖਾਣਾ ਬਦਲ ਕੇ ਦੇਖਿਆ।
ਠੀਕ ਹੈ।
ਉਹ ਆਪ ਦੇ ਮੁਖਾਰਬਿੰਦ ਤੋਂ ਦੱਸਣਗੇ ਕਿ ਸੱਚੀ ਫਰਕ ਹੈ।
ਠੀਕ।
ਐਡਾ ਵਿਗਿਆਨਿਕ ਯੁੱਗ ਹੈ, ਪੜ੍ਹਿਆ ਲਿਖਿਆ ਯੁੱਗ ਹੈ, ਰੇਡੀਓ ਲਾਈਵ ਹੈ, ਕਿਸਾਨ ਚੈਨਲ ਬਣ ਗਏ, ਟੈਲੀਵਿਜ਼ਨਾਂ ਤੇ ਬਣ ਗਏ, ਕਿਸਾਨਾਂ ਦੇ ਪ੍ਰੋਗਰਾਮ ਆਉਂਦੇ ਆ। ਡਾਕਟਰ ਹਮੇਸ਼ਾ ਹੀ ਸਮਾਜ ਨੂੰ ਗੁੰਮਰਾਹ ਕਰਕੇ, ਡਰਾ ਕੇ ਆਪਣੀ ਡਾਕਟਰੀ ਕਰਦਾ ਨਾ। ਡਾਕਟਰ ਕੋਲ ਤੁਸੀਂ ਤੰਦਰੁਸਤ ਹੋਣ ਨੂੰ ਆਏ।
ਠੀਕ ਹੈ।
ਸਾਡਾ ਧਰਮ ਹੈ, ਸਾਡਾ ਫਰਜ਼ ਹੈ ਕਿ ਜੇ ਅਸੀਂ ਤੁਹਾਡੇ ਨਾਲ ਜੁੜਦੇ ਹਾਂ ਕਿ ਤੁਹਾਨੂੰ ਕਿੱਦਾਂ ਠੀਕ ਰੱਖਿਆ ਜਾਵੇ, ਤੁਹਾਨੂੰ ਬਿਮਾਰ ਨਾ ਕਰਕੇ ਤੁਹਾਨੂੰ ਠੀਕ ਰੱਖਿਆ ਜਾਵੇ।
ਜੀ, ਜੀ, ਜੀ।
ਬਿਮਾਰੀ ਨਾ ਮਰੀਜ਼ ਦੇ ਵਾਸਤੇ ਨਾ ਡਾਕਟਰ ਦੇ ਵਾਸਤੇ, ਰੋਗ ਲੱਗ ਜਾਂਦਾ ਹੈ।
ਠੀਕ ਹੈ।
ਸੋ ਅਸੀਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਸਮਾਜ ਨੂੰ ਵੀ, ਖਰੀਦਣ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸੀਜ਼ਨਲ ਫਰੂਟ, ਸੀਜ਼ਨਲ ਵੈਜੀਟੇਬਲ ਲਓ। ਹੁਣ ਅਸੀਂ ਕੁੱਕਰ ਦੇ ਵਿੱਚ ਜਾਂ ਫਰਾਈ ਪੈਨ ਦੂਸਰੇ ਆ ਗਏ ਨੇ, ਤੜਕਿਆਂ ਦੇ ਵਿੱਚ ਜਾਂ ਤੇਲ ਦੂਜੇ ਆ ਗਏ, ਉਹ ਚੀਜ਼ਾਂ ਸਮਾਜ ਨੇ ਆਪਣੇ ਆਪ ਤੋਂ ਵਿਚਾਰ ਕਰਨੀ ਹੈ, ਉਹਦੇ ਡਾਕਟਰ ਦਾ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ।
ਸਮਾਜ ਆਪਣੇ ਆਪ ਦਾ ਖੁਦ ਜ਼ਿੰਮੇਵਾਰ ਹੋਏਗਾ, ਸਮਾਜ ਵਿਚਾਰ ਕਰੇ। ਡਾਕਟਰੀ ਕਰਦੇ ਹਾਂ, ਦਿਲ ਦੇ ਰੋਗਾਂ ਦੀ ਕਰਦੇ ਹਾਂ, ਲੇਕਿਨ ਦਿਲੋਂ ਚਾਹੁੰਦੇ ਹਾਂ ਕਿ ਹੇ ਸਤਿਗੁਰ, ਇਹ ਤੇਰੀ ਕਾਇਨਾਤ ਖੁਸ਼ ਰਹੇ, ਖੁਸ਼ਹਾਲ ਰਹੇ। ਨਮਸਕਾਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡੀ ਉਹ ਸੰਗਤ ਹੈ, ਇਸ ਤੇ ਇਹਨਾਂ ਦੇ ਸੇਵਾਦਾਰ ਹੈ। ਜਿੰਨੇ ਹੁਣ ਵੀ ਬੈਠੇ ਸਭ ਤੁਹਾਡੇ ਦੇਖੇ ਹੋਏ ਆਏ ਨੇ।
ਜੀ।
ਸੋ ਅਸੀਂ ਆਪ ਜੀ ਦੀ ਸੇਵਾ 'ਚ ਵੀ ਹਾਜ਼ਰ ਹਾਂ, ਸਮਾਜ ਦੀ ਸੇਵਾ 'ਚ ਵੀ ਹਾਜ਼ਰ ਹਾਂ। ਕੋਈ ਵੀ ਕੁਦਰਤ ਦੇ ਖਿਲਾਫ ਜਾਊਗਾ, ਉਹ ਰੋਗ ਚਾਹੇ ਦਿਲ ਦਾ ਹੋਵੇ, ਚਾਹੇ ਪੇਟ ਦਾ ਹੋਵੇ, ਕੁਦਰਤ ਦੇ ਖਿਲਾਫ ਕੁਦਰਤ ਨੂੰ ਧੋਖਾ ਦੇ ਕੇ ਜਾਂ ਤੁਸੀਂ ਆਪਣੀ ਜ਼ਿਆਦਾ ਕਮਾਈ ਵਧਾ ਕੇ ਕਹੋ ਕਿ ਮੈਂ ਅਮੀਰ ਹੋ ਜਾਣਾ, ਨਾ।
ਜੀ। ਜੀ।
ਤੁਸੀਂ ਆਪਣੀ ਜਾਨ ਤੋਂ ਦੁੱਖ ਪਾਓਗੇ, ਆਪਦੀ ਕਮਾਈ ਤੋਂ ਘਾਟਾ ਪਾਓਗੇ, ਆਪਦੇ ਟੱਬਰ ਦੇ ਜੀਆਂ ਦਾ ਨੁਕਸਾਨ ਪਾਓਗੇ। ਸਖਤ ਸ਼ਬਦਾਂ ਦੇ ਵਿੱਚ ਕਹੂੰਗਾ ਕਿ ਹੁਣ ਇੱਕ ਫੈਸ਼ਨ ਹੋ ਗਿਆ ਵਾ ਕਿ off season fruit, off season ਸਬਜ਼ੀਆਂ, ਰੈਡੀਮੇਡ ਫੂਡ ਬਾਜ਼ਾਰ ਦੇ ਚ ਇੰਝ ਟੁਰੇ ਫਿਰਦੇ ਨੇ ਜਿੱਦਾਂ ਕਿਤੇ ਮੌਸਮ ਬਦਲਦਾ ਹੀ ਨਹੀਂ ਹੁੰਦਾ।
ਜੀ ਜੀ ਜੀ।
ਠੀਕ ਹੈ, ਕੁਦਰਤ ਕਮਲੀ ਤਾਂ ਹੈ ਨਹੀਂ।
ਠੀਕ ਹੈ।
ਇਨਸਾਨ ਆਪਣੇ ਮਾਇਆਵੀ ਜਾਲ ਦੇ ਵਿੱਚ ਫਸ ਕੇ ਕੱਚਿਆਂ ਫਲਾਂ ਨੂੰ, ਕੱਚੀਆਂ ਸਬਜ਼ੀਆਂ ਨੂੰ ਤੋੜ ਕੇ ਬਾਜ਼ਾਰ 'ਚ ਲਿਆਂਦਾ ਹੈ। ਜਿਨ੍ਹਾਂ ਭੈਣਾਂ ਬੀਬੀਆਂ ਦਾ ਅਬੋਰਸ਼ਨ ਹੁੰਦਾ ਹੈ ਜਾਂ ਕਰਵਾਇਆ ਜਾਂਦਾ, ਉਹਨੂੰ ਵੀ ਕਹਿੰਦੇ ਕਿ ਫਲ ਪੱਕੇ ਤੇ ਡਿਲੀਵਰੀ ਆਪ ਹੋਣੀ।
ਠੀਕ ਹੈ।
ਜਦ ਫਲ ਪੱਕਦਾ ਤਾਂ ਆਪ ਡਿੱਗਦਾ, ਸਬਜ਼ੀ ਪੱਕਦੀ ਡਿੱਗਦੀ।
ਠੀਕ ਹੈ।
ਲੇਕਿਨ ਜਦ ਤੁਸੀਂ ਕੱਚੇ ਬੇਮੌਸਮੇ ਇਸ ਤਰੀਕੇ ਦੇ ਕਰਨਾ ਹੈ ਤਾਂ ਉਨੀ ਜਿੰਨੀ ਪੀੜਾ ਉਸ ਮਾਤਾ ਨੂੰ ਹੁੰਦੀ ਹੈ, ਉਨੀ ਹੀ ਪੀੜਾ ਪੌਦਿਆਂ ਨੂੰ ਵੀ ਹੁੰਦੀ ਹੈਗੀ ਕਿ ਮੇਰੇ ਫਲ, ਕੱਚੇ ਫਲ ਤੁਸੀਂ ਕਿਉਂ ਤੋੜਦੇ, ਜਦ ਅਸੀਂ ਮੰਨਦੇ ਹਾਂ ਕਿ ਜੀਵ ਹਰ ਜਗ੍ਹਾ ਹੀ ਆ।
ਠੀਕ ਹੈ ਜੀ ਜੀ।
ਠੀਕ, ਇਹ ਹੈ ਸਮਾਜ ਦੇ ਨਾਲ। ਅਸੀਂ ਜੇ ਇਸ ਚੀਜ਼ ਦਾ ਸਟੈਂਡ ਲੈਂਦੇ ਹਾਂ ਤਾਂ ਅਸੀਂ ਸਮਾਜ ਨਾਲ ਜੁੜ ਕੇ ਚੱਲਦੇ ਹਾਂ, ਕਿਉਂਕਿ ਸਾਡੇ ਕੋਲ ਫਾਰਮਰ ਜ਼ਿਆਦਾ ਆਉਂਦੇ ਨੇ।
ਠੀਕ ਹੈ ਜੀ।
ਅੱਜ ਅਸੀਂ ਤੁਹਾਨੂੰ ਫਾਰਮਰ ਵੀ ਮਿਲਾਵਾਂਗੇ ਤੇ ਪੇਸ਼ੈਂਟ ਵੀ ਮਿਲਾਵਾਂਗੇ। ਇਹਨਾਂ ਨੇ ਆਪਣੇ ਆਪ ਤੋਂ ਕੁਝ ਸਾਡੇ ਨਾਲ ਸਲਾਹ ਕਰਕੇ ਆਪ ਦਾ ਸਬਜ਼ੀ ਖਾਣਾ ਬਦਲ ਕੇ ਦੇਖਿਆ।
ਠੀਕ ਹੈ।
ਉਹ ਆਪ ਦੇ ਮੁਖਾਰਬਿੰਦ ਤੋਂ ਦੱਸਣਗੇ ਕਿ ਸੱਚੀ ਫਰਕ ਹੈ।
ਠੀਕ ਹੈ।
ਐਡਾ ਵਿਗਿਆਨਿਕ ਯੁੱਗ ਹੈ, ਪੜ੍ਹਿਆ ਲਿਖਿਆ ਯੁੱਗ ਹੈ, ਰੇਡੀਓ ਲਾਈਵ ਹੈ, ਕਿਸਾਨ ਚੈਨਲ ਬਣ ਗਏ, ਟੈਲੀਵਿਜ਼ਨਾਂ 'ਤੇ ਬਣ ਗਏ, ਕਿਸਾਨਾਂ ਦੇ ਪ੍ਰੋਗਰਾਮ ਆਉਂਦੇ ਹੈ।
ਹੂੰ ਹੂੰ ਜੀ।
ਡਾਕਟਰ ਹਮੇਸ਼ਾ ਹੀ ਸਮਾਜ ਨੂੰ ਗੁੰਮਰਾਹ ਕਰਕੇ, ਡਰਾ ਕੇ ਆਪਣੀ ਡਾਕਟਰੀ ਕਰਦਾ ਨਾ। ਡਾਕਟਰ ਕੋਲ ਤੁਸੀਂ ਤੰਦਰੁਸਤ ਹੋਣ ਨੂੰ ਆਏ।
ਠੀਕ ਹੈ।
ਸਾਡਾ ਧਰਮ ਹੈ, ਸਾਡਾ ਫਰਜ਼ ਹੈ ਕਿ ਜੇ ਅਸੀਂ ਤੁਹਾਡੇ ਨਾਲ ਜੁੜਦੇ ਹਾਂ ਕਿ ਤੁਹਾਨੂੰ ਕਿੱਦਾਂ ਠੀਕ ਰੱਖਿਆ ਜਾਵੇ, ਤੁਹਾਨੂੰ ਬਿਮਾਰ ਨਾ ਕਰਕੇ ਤੁਹਾਨੂੰ ਠੀਕ ਰੱਖਿਆ ਜਾਵੇ।
ਜੀ ਜੀ ਜੀ।
ਬਿਮਾਰੀ ਨਾ ਮਰੀਜ਼ ਦੇ ਵਾਸਤੇ ਨਾ ਡਾਕਟਰ ਦੇ ਵਾਸਤੇ, ਰੋਗ ਲੱਗ ਜਾਂਦਾ ਹੈ।
ਠੀਕ ਹੈ।
ਸੋ ਅਸੀਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਸਮਾਜ ਨੂੰ ਵੀ, ਖਰੀਦਣ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸੀਜ਼ਨਲ ਫਰੂਟ, ਸੀਜ਼ਨਲ ਵੈਜੀਟੇਬਲ ਲਓ ਤੇ ਉਹਨੂੰ ਰਿੰਨ੍ਹ ਕੇ ਖਾਓ, ਜਿਹੜਾ ਸਾਡਾ ਪ੍ਰਾਚੀਨ ਹੁੰਦਾ ਸੀਗਾ।
ਠੀਕ ਹੈ।
ਠੀਕ, ਹੁਣ ਅਸੀਂ ਕੁੱਕਰ ਦੇ ਵਿੱਚ ਜਾਂ ਫਰਾਈ ਪੈਨ ਦੂਸਰੇ ਆ ਗਏ ਨੇ, ਤੜਕਿਆਂ ਦੇ ਵਿੱਚ ਜਾਂ ਤੇਲ ਦੂਜੇ ਆ ਗਏ, ਉਹ ਚੀਜ਼ਾਂ ਸਮਾਜ ਨੇ ਆਪਣੇ ਆਪ ਤੋਂ ਵਿਚਾਰ ਕਰਨੀ ਹੈ, ਉਹਦੇ ਡਾਕਟਰ ਦਾ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ।
ਸਮਾਜ ਆਪਣੇ ਆਪ ਦਾ ਖੁਦ ਜ਼ਿੰਮੇਵਾਰ ਹੋਏਗਾ, ਸਮਾਜ ਵਿਚਾਰ ਕਰੇ। ਡਾਕਟਰੀ ਕਰਦੇ ਹਾਂ, ਦਿਲ ਦੇ ਰੋਗਾਂ ਦੀ ਕਰਦੇ ਹਾਂ, ਲੇਕਿਨ ਦਿਲੋਂ ਚਾਹੁੰਦੇ ਹਾਂ ਕਿ ਹੇ ਸਤਿਗੁਰ, ਇਹ ਤੇਰੀ ਕਾਇਨਾਤ ਖੁਸ਼ ਰਹੇ, ਖੁਸ਼ਹਾਲ ਰਹੇ। ਸਰ, ਮੈਂ ਤਾਂ ਹਰ ਆਫ ਸੀਜ਼ਨ ਵਾਲੀ ਸਬਜ਼ੀ ਨੂੰ ਬੁਰਾ ਦੱਸਦਾ।
ਹਾਂ, ਜਿਹੜੀ ਵੀ ਹੈ। ਠੀਕ ਹੈ।
ਕਦੇ ਪਪੀਤਾ ਲੀਵਰ ਦੀ ਦਵਾਈ ਹੁੰਦੀ ਸੀ।
ਠੀਕ ਹੈ।
ਜਿਹਦਾ ਲੀਵਰ ਠੀਕ ਹੈ, ਉਹਦਾ ਹਾਰਟ ਠੀਕ ਹੈ।
ਠੀਕ ਹੈ।
ਹੁਣ ਪਪੀਤਾ ਵੀ ਮਸਾਲੇ ਨਾਲ ਪਕਾਇਆ ਜਾਂਦਾ ਹੈ। ਰੋਜ਼ ਸੋਸ਼ਲ ਮੀਡੀਆ ਤੇ ਵੀਡੀਓ ਆਉਂਦੀਆਂ ਨੇ।
ਠੀਕ ਹੈ।
ਸਤਿਗੁਰ ਜਾਣੇ ਕਿਆ ਸੱਚ ਹੈ ਕਿਆ ਝੂਠ ਹੈ, ਪਰ ਜੋ ਦੇਖਦਾ ਸਮਾਜ ਉਹਨੂੰ ਮੰਨਦਾ।
ਠੀਕ ਹੈ ਜੀ।
ਮੈਂ ਕਹਿੰਦਾ ਜਿਹਦੇ ਘਰੇ ਪਪੀਤਾ ਲੱਗਿਆ ਉਹ ਤਾਂ ਖਾਈ ਜੀ ਸਦਕੇ।
ਠੀਕ ਹੈ।
ਅੱਜ ਇਹ ਵੀ ਕਹਿ ਦਵਾਂ, ਮੂਹਰੇ ਬੁਖਾਰ ਦਾ ਸੀਜ਼ਨ ਆ ਜਾਣਾ ਗਰਮੀਆਂ ਦੇ ਵਿੱਚ, ਪਲੇਟਲੇਟਸ ਘਟਣੇ ਨੇ।
ਹਾਂਜੀ।
ਜਿਨ੍ਹਾਂ ਦੇ ਪਲੇਟਲੇਟ ਘਟਦੇ ਨੇ, ਬੱਕਰੀਆਂ ਵਾਲੇ ਮਗਰ ਜਾਣ ਦੀ ਲੋੜ ਨਹੀਂ ਹੈ, ਕੱਚੇ ਪਪੀਤੇ ਦੀ ਸਬਜ਼ੀ ਖਾ ਲਓ, ਪਲੇਟਲੇਟ ਠੀਕ ਹੋ ਜਾਂਦੇ।
ਕੱਚੇ ਪਪੀਤੇ ਦੀ ਸਬਜ਼ੀ।
ਸਬਜ਼ੀ ਖਾ ਲਓ, ਲੇਕਿਨ ਹੋਵੇ ਕੱਚਾ ਖੇਤ ਦਾ। ਹੁਣ ਉਹ ਜਿਹੜਾ ਅਖਬਾਰ 'ਚ ਲਪੇਟ ਕੇ ਲਿਆ ਕੇ ਤੁਹਾਨੂੰ ਵੇਚਿਆ ਜਾਂਦਾ, ਉਹ ਕਿੱਥੋਂ ਤੁਰਿਆ ਵਾ, ਕਿਹੜੇ ਮਸਾਲੇ 'ਚ ਚੱਲਿਆ, ਉਹ ਲੋਕੀ ਖਾ ਕੇ ਆਪ ਬਿਮਾਰ ਹੁੰਦੇ, ਸਾਡੇ ਕੋਲ ਉਹ ਵੀ ਆਉਂਦੇ।
ਜੀ ਜੀ ਜੀ।
ਹੁਣ ਮੈਂਗੋ ਆ ਗਿਆ।
ਹਾਂਜੀ।
ਖੁੱਲ੍ਹਾ ਕਹਿ ਦੇਵਾਂ ਕਿ ਸਾਰਾ ਹੀ ਅੰਬ ਮਸਾਲੇ ਨਾਲ ਪਕਾਇਆ ਜਾਂਦਾ ਹੈ। ਹੈਲਥ ਡਿਪਾਰਟਮੈਂਟ ਛਾਪੇ ਵੀ ਮਾਰਦਾ ਹੈ, ਸਰਕਾਰ ਘਰ ਘਰ ਤਾਂ ਜਾ ਨਹੀਂ ਸਕਦੀ, ਇਕੱਲੇ ਇਕੱਲੇ ਦੇ ਉਹਦੇ ਤੇ ਜਾ ਨਹੀਂ ਸਕਦੀ।
ਠੀਕ ਹੈ।
ਉਹਦੇ ਵਿੱਚ ਵੀ ਜੇ 4 ਕਿਲੋ ਅੰਬ ਟੱਬਰ ਨੇ ਖਰੀਦੇ ਤਾਂ ਘੱਟ ਤੇ ਘੱਟ 4 ਘੰਟੇ ਵਾਸਤੇ ਉਹਨੂੰ 10 ਕਿਲੋ ਪਾਣੀ 'ਚ ਡੁਬੋਇਆ ਜਾਵੇ, ਤਾਂ ਉਹਦੀ ਅੰਦਰ ਦੀ ਹੀਟ ਮਸਾਲੇ ਦੀ ਖਤਮ ਹੁੰਦੀ ਹੈ।
ਠੀਕ ਹੈ।
ਅਸੀਂ ਕੀ ਕਰਦੇ ਹਾਂ? ਧੋਂਦੇ ਹਾਂ, ਕੱਟਦੇ ਹਾਂ, ਖਾਣ ਲੱਗ ਜਾਂਦੇ ਹਾਂ। ਉਹ ਜ਼ਹਿਰ ਤਾਂ ਅਸੀਂ ਸਾਰੇ ਨਿਗਲ ਗਏ।
ਓਕੇ ਜੀ ਜੀ।
ਠੀਕ ਹੈ ਨਾ? ਜਿੱਦਾਂ ਬੈਂਗਣਾ ਤੇ ਸਪਰੇਅ ਜ਼ਿਆਦਾ ਹੈ, ਸ਼ਿਮਲਾ ਮਿਰਚ ਤੇ ਸਪਰੇਅ ਜ਼ਿਆਦਾ ਹੈ।
ਠੀਕ ਹੈ।
ਉਹਨੂੰ ਲਿਆ ਕੇ, ਮੈਂ ਤਾਂ ਆਪਣੇ ਘਰ ਦੀ ਦੱਸਦਾ ਕਿ ਮੈਂ ਨਹੀਂ ਤਾਜ਼ੀ ਖਾਣ ਦਾ ਸ਼ੌਕੀਨ ਹਾਂ, ਮੈਂ ਤਾਂ ਲਿਆ ਕੇ ਸਬਜ਼ੀ ਵੀ 24 ਘੰਟੇ ਵਾਸਤੇ ਰੱਖ ਲੈਂਦਾ ਵੀ ਜਿਹੜਾ ਇਹਨੂੰ ਇਫੈਕਟ ਆਇਆ ਵਾ, ਇੱਕ ਵਾਰੀ ਉਹ ਨਿਕਲ ਹੀ ਲਵੇ, ਅਬਜ਼ਰਵ ਤਾਂ ਹੋਵੇ।
ਠੀਕ ਹੈ।
ਸਰ, ਇਹ ਨਾ ਕੁਛ ਤੇਲ ਰਿਫਾਈਨਡ ਦਾ ਇਫੈਕਟ ਆਇਆ ਵਾ ਹੈ ਬਾਜ਼ਾਰ ਦੇ ਵਿੱਚ, ਪਾਮੋਲੀਨ ਆਇਲ ਚੱਲ ਰਿਹਾ। ਸਰਕਾਰ ਨੂੰ ਵੀ ਮੇਰਾ ਸੰਦੇਸ਼ ਹੈ ਕਿ ਸਰਕਾਰ ਰੱਬ ਹੁੰਦੀ ਹੈ, ਜਨਤਾ ਦੇ ਜਾਨ ਮਾਲ ਦੀ, ਸਿਹਤ ਦੀ ਰਖਵਾਲੀ ਹੁੰਦੀ ਹੈ।
ਜੀ ਜੀ।
ਜੇ ਕੋਈ ਇਦਾਂ ਦਾ ਹੈ, ਚਾਹੇ ਮੈਂ ਗੁਨਾਹਗਾਰ ਹਾਂ, ਮੈਨੂੰ ਵੀ ਫਾਂਸੀ ਦੇ ਦਿਓ। ਇੰਨਾ ਵੀ ਕਿਆ ਸਰਕਾਰ ਦੀ ਕੰਟਰੋਲ ਨਹੀਂ ਕਰੇਗੀ। ਬਹੁਤ ਵੱਡੀ ਬਿਮਾਰੀਆਂ ਚੱਲ ਰਹੀਆਂ ਸਾਡੇ ਚੰਡੀਗੜ੍ਹ ਸ਼ਹਿਰ ਦੇ ਵਿੱਚ, ਜਿਹੜਾ ਹਿੰਦੁਸਤਾਨ ਦਾ ਸਭ ਤੋਂ ਪਲਾਨਡ ਸਿਟੀ ਹੈ, ਐਜੂਕੇਟਡ ਸਿਟੀ ਹੈ, ਇੱਥੇ ਪੀਜੀਆਈ ਹੈ। ਪੀਜੀਆਈ ਦੀ ਹੀ ਰਿਸਰਚ ਰਿਪੋਰਟ ਹੈ ਕਿ ਫੈਟੀ ਲੀਵਰ ਤਾਂ ਚੰਡੀਗੜ੍ਹ 'ਚ 55% ਪਲੱਸ ਹੈ। ਆਮ ਪਿੰਡਾਂ ਦੇ ਵਿੱਚ ਜਨਤਾ ਨੂੰ ਕਿਉਂ ਬਲੇਮ ਕਰੀਏ? ਇਹ ਤਾਂ ਚੰਡੀਗੜ੍ਹ ਦੇ ਹਾਲਾਤ ਹੈ।
ਠੀਕ ਹੈ।
ਇਸ ਕਰਕੇ ਸਮਾਜ ਨੂੰ ਬੇਨਤੀ ਹੈ, ਡਾਕਟਰੀ ਦਾ ਕੋਈ ਲੈਣਾ ਦੇਣਾ ਨਹੀਂ ਇਹਦੇ 'ਚ। ਅਸੀਂ ਸਾਰੇ ਤੰਦਰੁਸਤ ਰਹਾਂਗੇ, ਸਾਡਾ ਦੇਸ਼, ਸਾਡਾ ਸਮਾਜ ਖੁਸ਼ਹਾਲ ਹੋਏਗਾ, ਬਿਮਾਰੀਆਂ ਤੋਂ ਤੁਸੀਂ ਬਚੋਗੇ, ਤੰਦਰੁਸਤ ਰਹੋਗੇ, ਤੁਹਾਡੇ ਫਾਈਨੈਂਸ ਬਜਟ ਵੀ ਤੁਹਾਡੇ ਕੰਟਰੋਲ 'ਚ ਰਹਿਣਗੇ। ਅਦਰਵਾਈਜ਼ ਡਾਕਟਰਾਂ ਕੋਲ ਚਲੇ ਜਾਓ, ਅਗਲਾ ਮਿੰਟ ਨਹੀਂ ਲਾਉਂਦਾ, ਚੰਡ ਕੇ ਪਾਸੇ ਮਾਰਦਾ ਕਿ ਇੰਨੇ ਲੱਖ ਰੱਖ ਦੇ, ਇੰਨੇ ਰੱਖ ਦੇ।
ਜੀ ਜੀ।
ਇਹ ਤਾਂ ਸਮਾਜ ਦੇ ਨਾਲ ਹਮਦਰਦੀ ਹੈ ਸਾਡੀ। ਸਾਡੇ ਤਾਂ ਪੰਜਾਬ ਦੇ ਹਾਂ ਅਸੀਂ, ਪਿੰਡ ਪਿੰਡੇ ਚਾਰ ਚਾਰ ਗੁਰਦੁਆਰੇ ਖੁੱਲੇ ਹੋਏ ਹੈ। ਗੁੱਸੇ ਨੂੰ ਹਰ ਪੱਖੋਂ ਹੀ ਸੇਵਨ ਕਰਨਾ ਦੱਸਿਆ ਵਾ, ਤਿਆਗਣਾ ਨਹੀਂ ਦੱਸਿਆ ਵਾ। ਜੇ ਆਮ ਸਧਾਰਨ ਤੌਰ ਤੇ ਕਿਸੇ ਨੂੰ ਪੁੱਛਣ ਵੀ ਗੁੱਸਾ ਸੇਵਨ ਕਰਨਾ ਚਾਹੀਦਾ, ਤਿਆਗਣਾ, ਕਹਿੰਦਾ ਤਿਆਗਣਾ। ਤਿਆਗਣਾ ਦਾ ਮਤਲਬ ਅਗਲੇ ਦਾ ਸਿਰ ਫਾੜਨਾ, ਉਹ ਤਾਂ ਗੁੱਸਾ ਕੱਢਣਾ ਹੋ ਗਿਆ ਨਾ। ਗੁੱਸਾ ਆਪਣੇ ਆਪ ਨੂੰ ਪੀਣ ਵਾਸਤੇ ਹੁੰਦਾ ਹੈ।
ਠੀਕ ਹੈ।
ਜਦੋਂ ਤੁਹਾਨੂੰ ਗੁੱਸਾ ਆਉਂਦਾ, ਤੁਹਾਡੇ ਬ੍ਰੇਨ ਦੇ ਬਹੁਤ ਸਾਰੇ ਕੈਮੀਕਲ ਚੇਂਜ ਹੋ ਜਾਂਦੇ, ਬਹੁਤ ਸਾਰੇ ਫਲੂਇਡ ਚੇਂਜ ਹੋ ਜਾਂਦੇ ਆ। ਉਹ ਵੀ ਤੁਹਾਡੇ ਦਿਲ ਦਾ ਬਹੁਤ ਵੱਡਾ ਨੁਕਸਾਨ ਕਰਕੇ ਜਾਂਦੇ ਆ।
ਠੀਕ ਹੈ।
ਗੁੱਸਾ ਹਰੇਕ ਬੰਦੇ ਨੂੰ ਚੰਗਾ ਭਲਾ ਨਹੀਂ ਆਉਂਦਾ ਹੈ।
ਠੀਕ ਹੈ।
ਕਹਿੰਦੇ ਵੀ ਸੱਚੇ ਪੱਕੇ ਨੂੰ ਗੁੱਸਾ ਆਉਂਦਾ, ਸੱਚੇ ਪੱਕੇ ਨੂੰ ਵੀ ਕੰਟਰੋਲ ਰੱਖਣਾ ਪੈਂਦਾ ਹੈ।
ਠੀਕ ਹੈ।
ਤੇ ਜਦੋਂ ਡੈਫੀਸ਼ੀਐਂਸੀਜ਼ ਹੁੰਦੀਆਂ ਨੇ ਸਰੀਰ ਦੇ ਵਿੱਚ, ਬਿਮਾਰੀਆਂ ਹੁੰਦੀਆਂ ਨੇ, ਉਦੋਂ ਗੁੱਸਾ ਜ਼ਿਆਦਾ ਵੱਧਦਾ ਹੈ ਤੇ ਖਾਣ ਪੀਣ ਜਿਹਨਾਂ ਚੀਜ਼ਾਂ ਦਾ ਅਸੀਂ ਪਰਹੇਜ਼ ਦੱਸਦੇ ਹਾਂ, ਉਹਨਾਂ ਦੀ ਕ੍ਰੇਵਿੰਗ ਜ਼ਿਆਦਾ ਵੱਧਦੀ ਹੈ, ਲਾਲਸਾ ਉੱਠਦੀ ਹੈ, ਆਹ ਵੀ ਖਾ ਲਵਾਂ, ਆਹ ਵੀ ਖਾ ਲਵਾਂ।
ਹੂੰ ਹੂੰ ਹੂੰ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਵੀ ਬਿਮਾਰੀ ਦਾ ਇੱਕ ਕਾਰਨ ਹੁੰਦਾ ਹੈ।
ਠੀਕ ਹੈ।
ਜਿਹੜਾ ਕਿ ਸਮਾਜ ਇੱਕ ਦੂਜੇ ਨੂੰ ਘਰਾਂ ਦੇ ਵਿੱਚ ਆਪਾਂ ਕਹਿੰਦੇ ਰਹਿੰਦੇ ਹਾਂ ਵੀ ਚੋਰੀ ਨਾਲ ਮਿੱਠਾ ਚੱਕ ਕੇ ਖਾ ਲੈਂਦੇ, ਸ਼ੂਗਰ ਹੈ, ਇੰਨਾ ਬਲੱਡ ਪ੍ਰੈਸ਼ਰ ਹੈ, ਫਿਰ ਵੀ ਨਮਕ ਵੱਧ ਖਾ ਜਾਂਦੇ ਆ।
ਹੂੰ ਹੂੰ ਹੂੰ। ਹੂੰ ਹੂੰ।
ਉਹਨੂੰ ਕਰੇਵੀ ਹੁੰਦਾ ਉਸ ਚੀਜ਼ ਦਾ। ਕਿਉਂ?
ਠੀਕ ਹੈ।
ਕਿ ਮੈਡੀਸਨ ਜਿਹੜੀਆਂ ਹੈਗੀਆਂ, ਡਾਕਟਰ ਤੁਹਾਨੂੰ ਨਿਊਟਰਲ ਉਸ ਤਰੀਕੇ ਦਾ ਨਹੀਂ ਕਰਕੇ ਦਿੰਦੇ ਦਵਾਈਆਂ। ਅੱਜ ਦੇ ਪੰਜਾਬ ਕੇਸਰੀ ਅਖਬਾਰ ਦੇ ਵਿੱਚ ਹੈ ਕਿ ਜਿਹੜੀਆਂ ਤੁਸੀਂ ਐਂਟੀ ਐਸਿਡਿਟੀ ਦੀਆਂ ਦਵਾਈਆਂ ਖਾਂਦੇ ਨੇ, ਹਾਂਜੀ, ਇਹਨਾਂ ਦੇ ਨਾਲ ਤੁਹਾਡੀ ਵਿਟਾਮਿਨ B12 ਖਤਮ ਹੋਣ ਲੱਗ ਗਈ।
ਠੀਕ ਹੈ, ਗੈਸ ਤੇਜ਼ਾਬ ਵਾਲੀ।
ਕਿਉਂਕਿ ਜਿਹੜੀ ਪੇਟ ਨੂੰ ਐਸਿਡ ਵੀ ਜ਼ਰੂਰੀ ਹੈ।
ਜੀ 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 ਠੀਕ
ਠੀਕ ਹੈ ਨਾ? ਉਹ ਇਹ ਐਸਿਡ ਪਾਸ ਹੀ ਨਹੀਂ ਹੁੰਦੇ, ਬਲੌਕ ਕਰਦੇ ਆ, ਜਿਹਦੇ ਵਾਸਤੇ ਅਸੀਂ ਆਪਣੀ ਡੱਬੀ ਦੱਸਦੇ ਹੁੰਦੇ ਨੇ ਵੀ ਅਸੀਂ ਹਿਰਦੇ ਸੇਤੂ ਬਣਾਈ, ਉਹ ਸਾਡੀ ਰਿਸਰਚ ਤੇ ਠੀਕ ਹੈ, ਜੇ ਪੀਜੀਆਈ ਨੇ ਨਹੀਂ ਮੋਹਰ ਲਾਈ, ਲੇਕਿਨ ਮੈਨੂੰ ਆਪਣੇ ਕਰਮਾਂ ਦਾ ਤਾਂ ਯਕੀਨ ਹੈ ਕਿ ਮੈਂ ਤਾਂ ਕੀਤਾ ਹੀ ਇਹ ਸੀਗਾ।
ਠੀਕ ਹੈ। ਠੀਕ ਹੈ ਜੀ। ਕਿਹੜੀ ਗੋਲੀ?
ਹਿਰਦੇ ਸੇਤੂ ਵਾਲੀ, ਮੇਰੀ ਵਾਲੀ ਜਿਹੜੀ ਮੈਂ ਬਣਾਈ ਵੀ ਹੈ।
ਅੱਛਾ ਜੀ।
ਇਹਨੂੰ ਤਾਂ ਮੈਂ ਹੁਣ ਇਹ ਕਹਿੰਦਾ ਵੀ ਇਹ ਤਾਂ ਖਾ ਹੀ ਲਿਆ ਕਰੋ। ਹੁਣ ਜਿਹੜੇ ਹਾਲਾਤ ਹੋ ਗਏ ਵੇ ਹੈ, ਜਿਹੜੇ ਵਿਟਾਮਿਨ B12 ਦੀ ਜਾਂ ਵਿਟਾਮਿਨ D ਦੀ ਡਿਫੀਸ਼ੀਐਂਸੀ ਆਉਂਦੀ ਹੈ, ਇਹਦੇ ਦੋ ਹੀ ਚੀਜ਼ਾਂ ਮੈਂ ਨਹੀਂ ਪਾਈਆਂ ਵੀਆਂ।
ਠੀਕ ਹੈ। ਠੀਕ ਹੈ।
ਲੇਕਿਨ ਇਹ ਤੁਹਾਡੇ ਕੁਦਰਤੀ ਜਿਹੜੀ ਬਣਦੀ ਹੈ, ਉਹਨੂੰ ਸਪੋਰਟ ਕਰੇਗੀ, ਰੋਕੇਗੀ ਨਹੀਂ। ਉਹ ਦਵਾਈਆਂ ਰੋਕਦੀਆਂ ਨੇ।
ਠੀਕ ਹੈ ਜੀ ਜੀ ਜੀ
ਜਿਹੜੀਆਂ ਤੁਸੀਂ ਐਸੀਲੋਕ ਵਗੈਰਾ ਖਾਂਦੇ, ਐਂਟੀ ਐਸਿਡਿਟੀ, ਸਵੇਰੇ ਉੱਠ ਕੇ ਖਾਲੀ ਪੇਟ ਗੋਲੀਆਂ, ਕੈਪਸੂਲ, ਉਹ ਉਸ ਚੀਜ਼ ਨੂੰ ਨੁਕਸਾਨ ਕਰਦੀਆਂ।
ਠੀਕ ਹੈ। ਠੀਕ ਹੈ।
ਇਹ ਉਹਨੂੰ ਫਾਇਦਾ ਪਹੁੰਚਾਉਂਦੀ।
ਠੀਕ ਹੈ।
ਇੰਨਾ ਵੱਡਾ ਅੱਜ ਮੇਰਾ ਇਹ ਸ਼ਬਦ ਹੈ ਕਿ ਮੈਂ ਬਹੁਤ ਸਤਿਗੁਰ ਦੀ ਕਿਰਪਾ, ਮੈਂ ਹਰ ਵਾਰੀ ਦੱਸ ਦਿੰਦਾ ਕਿ ਮੈਂ ਹਰਿਦੁਆਰ ਗੁਰੂਕੁਲ ਤੋਂ ਪਾਸ ਆਊਟ ਹਾਂ 1984 ਦਾ।
ਠੀਕ ਹੈ।
40 ਸਾਲ ਹੋ ਗਏ ਮੈਨੂੰ, ਬਿਨਾਂ ਹੱਥ ਲਾਏ ਮੈਂ ਦਵਾਈ ਨਹੀਂ ਦਿੰਦਾ, ਚਾਹੇ ਕੁਝ ਵੀ ਹੋ ਜਾਏ।
ਠੀਕ ਹੈ।
ਹੁਣ ਜੇ ਪੇਸ਼ੈਂਟ ਨੇ ਡਾਕਟਰਾਂ ਦੇ ਨਾਂ ਵੀ ਲਏ ਨੇ, ਇਹਦੇ 'ਚ ਕੋਈ ਝੂਠ ਨਹੀਂ ਹੈ। ਅਗਲਾ ਉੱਥੇ ਗਿਆ ਵਾ।
ਠੀਕ ਹੈ।
ਸਾਨੂੰ ਵੀ ਲੋਕ ਮਾੜਾ ਦੱਸ ਸਕਦੇ ਆ, ਅਸੀਂ ਆਪਣੇ ਮਾੜੇ ਦੇ ਵੀ ਜ਼ਿੰਮੇਵਾਰ ਹਾਂ।
ਠੀਕ ਹੈ।
ਜੇ ਮੈਂ ਨਹੀਂ ਉੱਥੇ ਤੱਕ ਪਹੁੰਚਿਆ, ਅਗਲੇ ਨੇ ਪੈਸੇ ਖਰਚੇ ਹੈ, ਉਹ ਤਾਂ ਮੈਂ ਔਨ ਰਿਕਾਰਡ ਕਹਿੰਦਾ ਕਿ ਜੇ ਮੇਰੇ ਕੋਲ ਕਿਸੇ ਨੇ ਇਲਾਜ ਕਰਾਇਆ ਹੋਵੇ, ਮੇਰੀ ਬੇਨਤੀ ਹੈ ਕਿ ਮੇਰੇ ਵੱਲੋਂ ਕੋਈ ਕਮੀ ਰਹਿ ਗਈ ਹੋਵੇ, ਮੈਨੂੰ ਆ ਕੇ ਮਿਲੋ, ਮੈਂ ਤੁਹਾਡੇ ਨਾਲ ਹੋਊਂਗਾ।
ਠੀਕ ਹੈ ਜੀ ਜੀ ਜੀ।
ਠੀਕ ਹੈ, ਮੈਂ ਮਹਿੰਗਾ ਜਾਂ ਮੈਂ ਸਸਤਾ, ਮੈਂ ਮਾੜਾ ਜਾਂ ਮੈਂ ਚੰਗਾ, ਮੇਰਾ ਕੋਈ ਸਰਟੀਫਿਕੇਟ ਨਹੀਂ ਆਪਣੇ ਆਪ ਵਾਸਤੇ।
ਠੀਕ ਹੈ।
ਮੈਂ ਸਪੀਕਰ ਔਨ ਕਰਕੇ ਫੋਨ ਸੁਣਨਾ ਹੁੰਦਾ ਹੈ, ਮੈਨੂੰ ਬਿਲਕੁਲ ਡਰ ਨਹੀਂ ਲੱਗਦਾ ਕਿ ਅਗਲਾ ਬੋਲਣ ਵਾਲਾ ਮੈਨੂੰ ਉਲਾਂਭਾ ਦਿੰਦਾ।
ਠੀਕ ਹੈ।
ਜੇ ਮੇਰਾ ਕੀਤਾ ਵਾ ਤਾਂ ਹੀ ਕਮੀ ਹੋਏਗੀ।
ਠੀਕ ਹੈ।
ਪੈਸੇ ਮੈਂ ਟੈਲੀਫੋਨ ਤੇ ਦੱਸਦਾ ਕਿ ਮੈਂ ਇਹ ਇੰਨੇ ਲੈਣੇ ਭਾਈ, ਤੇਰੀ ਮਰਜ਼ੀ, ਪੁੱਗਦਾ ਚੱਲੀ। ਹੁਣ ਜੇ ਫਿਰ ਵੀ ਮੈਂ ਮਾੜਾ ਲੱਗਦਾ ਤਾਂ ਮੈਂ ਔਨ ਰਿਕਾਰਡ ਕਹਿੰਦਾ ਵੀ ਸਮਾਜ ਫਿਰ ਚੰਗੇ ਨੂੰ ਵੀ ਲੱਭ ਲਿਓ। ਹਾਂ ਬਈ, ਹੋਰ ਕਿਆ, ਹੁਣ ਐਵੇਂ ਲੋਕੀ ਦੇਖਾ ਦੇਖੀ ਇੱਕ ਦੂਜੇ ਨੂੰ ਲੱਗ ਜਾਂਦੇ, ਕਿਉਂਕਿ ਮੇਰਾ ਨਾਂ ਇੱਕ ਦੋ ਲੋਕਾਂ ਨਾਲ ਜੁੜਦਾ ਮਿਲਦਾ ਹੈ।
ਜੀ ਜੀ ਠੀਕ ਹੈ।
ਉਹ ਉਹਨਾਂ ਦੀਆਂ ਵਧਾਈਆਂ ਵੀ ਮੈਨੂੰ ਹੀ ਆਉਣ ਲੱਗ ਜਾਂਦੀਆਂ। ਮੈਂ ਆਪਣਾ ਡਾਕਟਰ ਸੁਭਾਸ਼ ਕਟਾਣਾ ਆਪਣੇ ਕਰਮਾਂ ਦਾ ਜ਼ਿੰਮੇਵਾਰ ਹਾਂ, ਲੋਕਾਂ ਦਾ ਨਹੀਂ ਮੈਂ ਜ਼ਿੰਮੇਵਾਰ।
ਜੀ ਜੀ ਜੀ। ਅੱਛਾ, ਫਿਰ ਇਹ ਕਾਹਦੇ, ਇਹ ਵੀ
ਇਹ ਸਾਰੇ ਲੀਵਰ ਦੀ ਬਣਾਈ ਹੈਗੀ, ਕਿਉਂਕਿ ਹਾਰਟ ਵਾਲੇ ਮਰੀਜ਼ਾਂ ਨੂੰ ਲੀਵਰ ਦੀ ਬੜੀ ਪ੍ਰੋਬਲਮ ਨਾਲ ਆਉਣ ਲੱਗ ਗਈ ਸੀ।
ਅੱਛਾ ਜੀ। ਠੀਕ ਹੈ।
ਹੁਣ ਜਿਹੜਾ ਸਾਡੇ ਕੋਲ ਆਇਆ ਹੈਗਾ, ਅਗਲਾ ਕਹਿੰਦਾ ਹੁਣ ਇਹਦੇ ਵਾਸਤੇ ਕਿੱਥੇ ਨੂੰ ਜਾਵਾਂ?
ਠੀਕ ਹੈ।
ਸਰ, ਜ਼ਿੰਮੇਵਾਰੀ ਬਣਦੀ ਹੈ ਹੁਣ ਤਾਂ। ਜੇ ਮੈਂ ਕਹਾਂ ਬਾਬੇ ਨਾਨਕ ਦੀ ਇੰਨੀ ਕੁ ਕਿਰਪਾ ਹੈ ਕਿ ਮੇਰੀ ਤਾਂ ਹੁਣ ਡਾਕਟਰ ਦੀ ਜ਼ਿੰਮੇਵਾਰੀ ਇੰਨੀ ਕੁ ਵੱਧ ਗਈ ਵੀ ਹੈ, ਕੋਈ ਦੁਨੀਆ ਦਾ ਐਸਾ ਕੋਨਾ ਨਹੀਂ ਹੈ ਜਿੱਥੇ ਅਸੀਂ ਪੰਜਾਬੀ ਨਹੀਂ ਹੈਗੇ।
ਠੀਕ ਹੈ।
ਉੱਥੇ ਦੇ ਜਿਹੜੇ ਵੱਡੇ ਹਸਪਤਾਲ ਹੈ, ਸਾਡੇ ਲੋਕ ਮਿਹਨਤੀ ਨੇ, ਉਹਨਾਂ ਦੇ ਵਿੱਚ ਜਾਂਦੇ ਆ। ਫਿਰ ਜਦ ਉੱਥੇ ਉਹ ਇਸ ਤਰੀਕੇ ਜਿੱਦਾਂ ਹੁਣ ਇਹਨਾਂ ਨੂੰ ਆਪਰੇਸ਼ਨ ਦੱਸਤਾ ਸੀ, ਇਹਨਾਂ ਦੀ ਮਸ਼ੀਨ ਵੀ ਲਾ ਦਿੱਤੀ ਵੀ ਹੈ, ਇਹ ਵੈਕਸੀਨ ਦਾ ਨੁਕਸਾਨ ਲੈ ਕੇ ਬੈਠੇ ਨੇ।
ਠੀਕ ਹੈ। ਠੀਕ ਹੈ।
ਉਹ ਫਿਰ ਕਿਤੇ ਨਾ ਕਿਤੇ ਸਤਿਗੁਰ ਦਾ ਵੀ ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਉਹ ਕਿਸੇ ਨਾ ਕਿਤੇ ਕੋਈ ਨਾ ਕੋਈ ਕਹਿੰਦਾ ਵੀ ਇੱਕ ਵਾਰੀ ਉਹਨੂੰ ਵੀ ਮਿਲ ਲਓ।
ਦੇ। ਸਹੀ ਗੱਲ।
ਸਰ, ਮੈਂ ਇਹਦੇ 'ਚ ਸ਼ੇਖੀ ਥੋੜ੍ਹਾ ਹੀ, ਮੇਰੇ ਤੇ ਜ਼ਿੰਮੇਵਾਰੀ ਵਧੀ, ਸਗੋਂ ਉਲਟਾ ਡਰ ਲੱਗਦਾ ਵੀ ਅਗਲੇ ਨੇ ਇੰਨਾ ਛੱਡ ਕੇ ਮੇਰੇ ਤੱਕ ਪਹੁੰਚਿਆ, ਮੈਂ ਅੱਗੇ ਕਿਆ ਵਰਤਣਾ। ਕਰਮਾਂ ਦਾ ਹਿਸਾਬ ਤਾਂ ਦੇਣਾ ਪੈਂਦਾ। ਹੱਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ।
ਜੀ।
ਅੱਜ ਦੇ ਜਿਹੜੇ ਦੋ ਮਰੀਜ਼ ਤੁਹਾਨੂੰ ਮੇਨ ਮਿਲਾ ਤੇ, ਇਹ ਤੋਂ ਵੱਧ ਵੀ ਦਿਲ ਦੀ ਬਿਮਾਰੀ ਨਹੀਂ ਹੋਇਆ ਕਰਦੀ।
ਠੀਕ ਹੈ।
ਜੀ ਜੀ।
ਬਲੌਕੇਜ ਹੈ।
ਠੀਕ ਹੈ।
ਓਪਨ ਹਾਰਟ ਸਰਜਰੀ ਵੀ ਕਰਦੇ ਹਾਂ, ਬਾਈਪਾਸ ਵੀ ਕਰਦੇ ਹਾਂ। ਉਹ ਸਰਦਾਰ ਕੁਲਵੀਰ ਸਿੰਘ ਜੀ ਨੇ ਆਪ ਜੀ ਨੂੰ ਦੱਸ ਦਿੱਤਾ।
ਠੀਕ ਹੈ।
ਸਬਜ਼ੀਆਂ ਦਾ ਮੇਰੇ ਕਹਿਣ ਦੀ ਬਜਾਏ ਇਹ ਫਾਰਮਰ ਨੇ, ਇਹਨਾਂ ਦੇ ਮੁਖਾਰਬਿੰਦ ਤੋਂ ਸੁਣੋ ਵੀ ਇਹਨਾਂ ਨੇ ਜੋ ਕੀਤਾ ਉਹਦਾ ਕਿੰਨਾ ਸੁੱਖ ਪਾਇਆ ਤੇ ਖੇਤ 'ਚੋਂ ਕਣਕ ਦੇ ਝਾੜ ਨੂੰ ਸਪਰੇਅ ਵਾਲੀ ਨੂੰ ਤੇ ਬਿਨਾਂ ਸਪਰੇਅ ਵਾਲੀ ਦਾ ਕਿੰਨਾ ਫਰਕ ਹੈ।
ਠੀਕ ਹੈ।
ਪ੍ਰੋਫਿਟ ਹੈ ਕਿ ਲਾਸ ਹੈ, ਟੱਬਰ ਵੀ ਕਿੰਨਾ ਰਾਜੀ ਹੈ। ਇਹ ਤਾਂ ਹੋਈ ਇਹ।
ਠੀਕ ਹੈ ਜੀ।
ਜਿਹੜੇ ਸਰਦਾਰ ਮਲੇਰਕੋਟਲੇ ਤੋਂ ਆਏ ਹੋਏ ਨੇ ਇਹਨਾਂ ਦੇ ਉਹ ਡਿਵਾਈਸ ਵੀ ਲੱਗ ਚੁੱਕਿਆ ਵਾ।
ਜੀ। ਠੀਕ ਹੈ ਜੀ।
ਬਾਈਪਾਸ ਵੀ ਹੋ ਚੁੱਕੀ ਵੀ ਹੈ, ਮੁੜ ਕੇ ਫੇਰ ਡਾਊਨ ਨੇ। ਇਸ ਤੋਂ ਬਾਅਦ ਤਾਂ ਮੈਡੀਕਲ 'ਚ ਇਲਾਜ ਵੀ ਨਹੀਂ ਰਹਿ ਜਾਂਦਾ।
ਠੀਕ ਹੈ।
ਔਰ ਮੈਂ ਅੱਗੇ ਵੀ ਬੇਨਤੀ ਸਮਾਜ ਨੂੰ ਕਰਦਾ ਹੁੰਦਾ ਕਿ ਜਿਹਦੀ ਬਲੌਕ ਹੈ, ਜਿਹਦੇ ਸਟੰਟ ਪੈਂਦੇ, ਪਵਾ ਲਿਆ ਕਰੋ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਜਦ ਡਾਕਟਰ ਜਵਾਬ ਦੇ ਦੇਣ,
ਹਾਰਟ ਦੇ ਮਾਮਲੇ 'ਚ,
ਹਾਂ, ਫਿਰ ਆ ਜਾਇਆ ਕਰੋ, ਫਿਰ ਮੈਂ ਤੁਹਾਡੇ ਨਾਲ।
ਕੀ ਬਾਤ ਹੈ ਜੀ।
ਫਿਰ ਮੈਂ ਤੁਹਾਡੇ ਨਾਲ। ਹੁਣ ਹਾਰਟ ਦਾ ਚਾਹੇ ਕੁਝ ਵੀ ਹੋਵੇ, ਮੈਨੂੰ ਤਾਂ ਹੁਣ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ।
ਤੁਹਾਡੇ ਬਾਲ ਲੀਕ ਕਰ ਗਏ, ਤੁਹਾਡਾ ਪੰਪ ਸਲੋ ਹੋ ਗਿਆ, ਤੁਹਾਡਾ ਹਾਰਟ ਐਨਲਾਰਜ ਕਰ ਗਿਆ, ਜੋ ਮਰਜ਼ੀ ਹੋਵੇ, ਦਿਲ ਦੇ ਰੋਗਾਂ ਦਾ ਹੀ ਮੈਂ ਕਰਦਾ। ਹੋਰ ਵੀ ਮੇਰੀ ਬੇਨਤੀ ਹੈ, ਇਹ ਹੰਕਾਰ ਨਹੀਂ ਹੈ, ਬੇਨਤੀ ਹੈ ਕਿ ਮੇਰੇ ਤੋਂ ਇੰਨਾ ਕੰਮ ਨਹੀਂ ਸੰਭਾਲਿਆ ਜਾਂਦਾ। ਸਿਰਫ ਹਾਰਟ ਦੇ ਪੇਸ਼ੈਂਟ ਹੀ ਆਇਆ ਕਰੋ, ਉਹੀ ਮੇਰੇ ਨਾਲ ਗੱਲ ਕਰਿਆ ਕਰੋ, ਕਿਉਂਕਿ ਨਾ ਮੇਰੇ ਕੋਲ ਇੰਨਾ ਟਾਈਮ ਹੁੰਦਾ ਸੁਣਨੇ ਦਾ, ਨਾ ਮੈਂ ਕੰਮ ਦਾ।
ਠੀਕ ਹੈ।
ਠੀਕ, ਤੇ ਸੰਡੇ ਦੀ ਮੇਰੀ ਛੁੱਟੀ ਹੁੰਦੀ, ਉਦੋਂ ਫੋਨ ਤੋਂ ਵੀ ਗੁਰੇਜ਼ ਕਰਿਆ ਕਰੋ, ਮੈਂ ਵੀ ਮਾਫੀ ਚਾਹੁੰਦਾ ਹੈਗਾ। ਸਰ, ਲੋਕਾਂ ਨੂੰ ਤਾਂ ਲੱਗਦਾ ਨਾ ਵੀ ਹੱਥ ਲਾਇਆ ਤੇ ਨਬਜ਼ ਦੇਖੀ।
ਠੀਕ ਹੈ।
ਅਸੀਂ ਧੋਤੇ ਜਾਂਦੇ ਹਾਂ ਕਿ ਇੰਨੀਆਂ ਮਸ਼ੀਨਾਂ ਚੋਂ ਨਿਕਲ ਕੇ ਆ ਕੇ ਆਪਣੇ ਸ਼ਬਦਾਂ ਦੀ ਜ਼ਿੰਮੇਵਾਰੀ ਲੈਣੀ ਹੁੰਦੀ ਹੈ।
ਠੀਕ ਗੱਲ ਹੈ।
ਅਗਲੇ ਨੇ ਸਾਰਾ ਕੁਝ ਕਰਵਾਇਆ ਵਾ, ਫਿਰ ਤੁਸੀਂ ਉਹਨੂੰ ਕਹੋ ਕੁਝ ਸੱਜੇ ਤੇ ਖੱਬਾ, ਖੱਬੇ ਤੋਂ ਸੱਜਾ ਘੁਮਾ ਕੇ ਨਜ਼ਰਾਂ ਚੁਰਾ ਕੇ ਗੱਲਾਂ ਡਾਕਟਰ ਖਟਾਣਾ ਨੇ ਤਾਂ ਕਰਨੀਆਂ ਨਹੀਂ ਹੈਗੀਆਂ। ਸਿੱਧੀ ਗੱਲ, ਸਿੱਧੀ ਬਾਤ। ਬਾਕੀ ਸਮਾਜ ਔਰ ਰੱਬ ਆਪਣੀ ਆਪਣੀ ਜਗ੍ਹਾ ਹੈ।
ਜੀ, ਜੀ।
ਸਮਾਜ ਵੀ ਰੱਬ ਦਾ ਰੂਪ ਹੈ, ਰੱਬ ਵੀ ਸਮਾਜ ਦੇ ਪੂਜਣ ਵਾਲੇ ਰੱਬ ਨੇ, ਰੱਬ ਵੀ ਕਿਹੜਾ ਰੱਬ ਹੈ?
ਜੀ ਜੀ।
ਦੋਨਾਂ ਤੇ ਮਾਫੀ ਮੰਗੂੰਗਾ ਕਿ ਮੈਂ ਆਪਣੇ ਕਰਮਾਂ ਦਾ ਜ਼ਿੰਮੇਵਾਰ ਹੋਊਂਗਾ, ਆਪਣੀ ਸੇਵਾ ਦਾ, ਲੋਕਾਂ ਦਾ ਮੈਂ ਜ਼ਿੰਮੇਵਾਰ ਨਹੀਂ ਹੋਊਂਗਾ।
ਜੀ ਜੀ ਜੀ।
ਧੰਨਵਾਦ ਆਪ ਜੀ ਦਾ ਵੀ ਤੇ ਸਮਾਜ ਦਾ ਵੀ। ਕਿਸਾਨਾਂ ਨੂੰ ਖਾਸ ਕਰਕੇ ਹਦਾਇਤ ਹੈ ਕਿ ਤੁਸੀਂ ਆਪਦੇ ਟੱਬਰਾਂ ਨੂੰ ਬਚਾਓ, ਨਹੀਂ ਤੁਸੀਂ ਇੰਨਾ ਕਮਾਉਂਦੇ ਨਹੀਂ ਜਿੰਨਾ ਅਸੀਂ ਰਗੜ ਦਿੰਦੇ ਹਾਂ। ਹਾਂ, ਸਿੱਧੀ ਭਾਸ਼ਾ ਹੀ ਇਹੀ ਹੈ ਇਹਨਾਂ ਵਾਸਤੇ।
ਜੀ ਜੀ ਜੀ।
ਕਿਉਂਕਿ ਸਭ ਤੋਂ ਪਹਿਲੇ ਅਸਰ ਕਿਸਾਨ ਤੇ ਹੀ ਆਣਾ ਹੈ।
ਠੀਕ ਹੈ, ਬਿਲਕੁਲ ਠੀਕ।
ਉਹ ਸਰਦਾਰ ਕੁਲਬੀਰ ਸਿੰਘ ਜੀ, ਜਿਹੜਾ ਤੁਹਾਡੀ ਕਣਕ ਦਾ ਝਾੜ ਨਿਕਲਿਆ, ਜਿਹੜਾ ਤੁਹਾਡੀ ਸਬਜ਼ੀ ਦਾ ਫਰਕ ਆਇਆ, ਸਮਾਜ ਨੂੰ ਮੇਰੇ ਤੋਂ ਜ਼ਿਆਦਾ ਹੁਣ ਤੁਹਾਡੀ ਜ਼ਿੰਮੇਵਾਰੀ ਹੈਗੀ ਕਿ ਤੁਸੀਂ ਦੁੱਖ ਵੀ ਪਾਇਆ, ਸੁੱਖ ਵੀ ਪਾਇਆ, ਤੇ ਫਸਲ ਬਦਲ ਕੇ ਤੁਹਾਨੂੰ ਕੀ ਸੁੱਖ ਮਿਲਿਆ, ਸਰਕਾਰਾਂ ਦੱਸਣ ਨਾ ਦੱਸਣ, ਸਿਵਲ ਸੁਸਾਇਟੀ ਵੀ ਹੈ ਜਿਹੜੀ ਖਰੀਦ ਕੇ ਖਾਂਦੀ ਵਿਚਾਰੀ, ਉਹਨਾਂ ਦਾ ਵੀ ਕਿਆ ਕਸੂਰ ਹੈ, ਖਾਲੀ ਕਿਸਾਨ ਦਾ ਹੀ ਨਹੀਂ। ਜਿਹੜੇ ਇੰਨੇ ਇੰਨੀਆਂ ਕੀਮਤਾਂ ਪੇ ਕਰਦੇ ਸਰ, ਇਸ ਵੇਲੇ ਇੱਥੇ ਕੱਲ ਪਤਾ ਨਹੀਂ 150 ਰੁਪਏ ਕਿਹੜੀ ਸਬਜ਼ੀ ਵੇਚਦਾ ਫਿਰਦਾ ਸੀ, ਘੀਆ ਤੋਰੀਆਂ।
ਜੀ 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 ਜੀ।
ਤਾਂ ਸਮਾਜ ਆਪਣੇ ਆਪ ਤੇ ਦੇਖੇ।